ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪਿੰਡ ਏਪੀ ਹਸਪੀਟਲ ਅੰਮ੍ਰਿਤਸਰ ਤੋਂ ਟੀਮ ਆਈ ਹੈ, ਡਾਕਟਰ ਮਹਿਰਾ ਜੀ ਸਾਡੇ ਕੋਲ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਜਿਹੜੇ ਕਿ ਵੱਖ-ਵੱਖ ਬਿਮਾਰੀਆਂ ਦੇ ਇਲਾਜ ਲਈ ਫ੍ਰੀ ਮੈਡੀਸਨ ਇੱਥੇ ਪ੍ਰੋਵਾਈਡ ਕਰ ਰਿਹਾ ਹੈ। ਅਸੀਂ ਧੰਨਵਾਦੀ ਹਾਂ ਸਾਡੇ ਸਹਿਯੋਗੀ ਸੱਜਣਾ ਦੇ, ਜਿੰਨੇ ਵੀ ਸਾਡੇ ਲਾਗਲੇ ਪਿੰਡ ਹੈ, ਜਿਸ ਤਰ੍ਹਾਂ ਡਾਲਾ, ਸਰਦਾਰ ਮੋਹਨ ਸਿੰਘ ਡਾਲਾ ਜੀ ਉੱਥੋਂ, ਨਾਲ ਸੈਂਤਪੁਰ ਪਿੰਡ ਹੈ, ਉੱਥੋਂ ਸਰਦਾਰ ਗੁਰਮੀਤ ਸਿੰਘ ਜੀ, ਨਾਲ ਬਲਾਕ ਪ੍ਰਧਾਨ ਮੈਡਮ ਅਮਨਦੀਪ ਕੌਰ ਜੀ, ਫਿਰ ਉਸ ਤੋਂ ਬਾਅਦ ਮਕਸੂਦਪੁਰ ਤੋਂ ਸਰਪੰਚ ਰਿੱਕੀ ਜੀ, ਸ- ਆਪਣੇ ਖਲੀਲਾਂ ਤੋਂ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਦੇ ਮਿਸਿਸ ਨਾਲ ਆਏ ਨੇ। ਤੇ ਸਾਰਿਆਂ ਦਾ ਹੀ ਧੰਨਵਾਦ ਹੈ ਵੀ ਜਿਨ੍ਹਾਂ ਨੇ ਲਾਗੇ ਲਾਗੇ ਪਿੰਡਾਂ ਦਿਆਂ ਨੇ ਵੀ ਇੰਨਾ ਸਹਿਯੋਗ ਪਾਇਆ ਸਾਡੇ ਪਿੰਡ 'ਚ ਕੈਂਪ ਲਾਉਣ ਲਈ।
ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਿਆ ਜਾਵੇ, ਤਾਂ ਜੋ ਫ੍ਰੀ ਜੋ ਮੈਡੀਸਨ ਮਿਲ ਰਹੀ ਆ ਉਹ, ਤੇ ਇੱਕ ਜਿਹੜੀ ਬਿਮਾਰੀਆਂ ਦੀ ਜਾਂਚ ਹੋ ਰਹੀ ਹੈ ਨਾ, ਇਹ ਵੀ ਬੜੀ ਵੱਡੀ ਇੱਕ ਉਪਲਬਧੀ ਹੈ। ਜੇ ਕਿਸੇ ਦਾ ਰੋਗ ਹੀ ਸ਼ੁਰੂਆਤ 'ਚ ਫੜਿਆ ਜਾਵੇ ਔਰ ਉਸ ਚੀਜ਼ ਦਾ ਟ੍ਰੀਟਮੈਂਟ ਹੋ ਜਾਵੇ, ਔਰ ਇਹ ਵੀ ਸਾਡੇ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਕੈਂਪ ਲਗਾਉਣਾ ਹੀ ਪਿੰਡ-ਪਿੰਡ ਤਾਂ ਹੀ ਕਾਮਯਾਬ ਹੋ ਸਕਦਾ ਜੇ ਛੋਟੇ-ਮੋਟੇ ਰੋਗਾਂ ਨੂੰ ਅਸੀਂ ਮੌਕੇ ਤੇ ਫੜ ਲਈਏ ਤੇ ਉਹਦਾ ਇਲਾਜ ਕਰਵਾਈਏ। ਮੈਂ ਧੰਨਵਾਦੀ ਹਾਂ ਡਾਕਟਰ ਮਹਿਰਾ ਜੀ ਦਾ, ਜਿਹੜਾ ਆਪਣੀ ਟੀਮ ਸਮੇਤ ਇੱਥੇ ਪਹੁੰਚੇ ਨੇ, ਤੇ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਉਤਸ਼ਾਹ ਦਿਖਾਇਆ ਤੇ ਵੱਧ ਚੜ੍ਹ ਕੇ ਇਸ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾਹਦੀ ਕਾਹਦੀ ਚੈੱਕ ਹੋ ਰਹੇ ਨੇ, ਜਿੱਦਾਂ ਟ੍ਰੀਟਮੈਂਟ ਕਾਹਦੀ ਕਾਹਦੀ ਜਾਂ ਦਵਾਈਆਂ ਕਾਹਦੀਆਂ ਕਾਹਦੀਆਂ?
ਦਵਾਈਆਂ ਦੇਖੋ ਜੀ, ਇਹ ਸਾਹਮਣੇ ਲਿਖਿਆ ਹੋਇਆ, ਪੱਥਰੀ ਤੇ ਗਦੂਦਾਂ ਦਾ ਰੋਗ ਹੈ, ਸ਼ੂਗਰ ਬੀਪੀ ਦਾ ਹੈ, ਐਕਸੀਡੈਂਟ ਦੇ ਇਲਾਜ ਵਿੱਚ ਟਰੋਮਾ ਸੈਂਟਰ ਹੈ, ਗੋਡਿਆਂ ਦੇ ਜੋੜਾਂ ਦਾ ਇਲਾਜ ਹੈ, ਫਿਰ ਸਪੈਸ਼ਲੀ ਈਸੀਜੀ ਮਸ਼ੀਨ ਹੈ ਜੋ ਹਾਰਟ ਐਂਡ ਡਾਇਬਟੀਜ਼ ਦੀ ਅ, ਆਪਾਂ ਚੈੱਕਅਪ ਹੋ ਰਿਹਾ ਤੇ ਨਾਲ ਉਹਦੀ ਮੈਡੀਸਨ ਦਿੱਤੀ ਜਾ ਰਹੀ ਹੈ। ਜਿਹੜੇ ਕੁਝ ਰੋਗ ਹੈ ਜਿਹੜੇ ਇਹਨਾਂ ਨੇ ਇੱਥੇ ਲਿਖੇ ਨੇ, ਉਹਨਾਂ ਦਾ ਇਲਾਜ ਇਹਨਾਂ ਦੇ ਹਸਪੀਟਲ ਦੇ ਵਿੱਚ ਹੋ ਰਿਹਾ। ਇੱਥੇ ਇਹਨਾਂ ਦੇ ਜਿਹੜੇ ਮੈਡੀਕਲ ਕਾਰਡ ਹੈ ਕਿਸਾਨ ਕ੍ਰੈਡਿਟ ਵਾਲੇ, ਉਹ ਵੀ ਚੱਲਦੇ ਆ। ਫਿਰ ਜੋ ਮੁਲਾਜ਼ਮਾਂ ਵਾਲੇ ਕਾਰਡ ਬਣੇ ਆ, ਉਹ ਵੀ ਇਹਨਾਂ ਦੇ ਏਪੀ ਹਸਪੀਟਲ ਅੰਮ੍ਰਿਤਸਰ ਚੱਲਦੇ ਆ, ਔਰ ਸਹੂਲਤਾਂ ਵੱਧ ਤੋਂ ਵੱਧ ਦੂਜੇ ਹਸਪੀਟਲਾਂ ਦੇ ਮੁਕਾਬਲੇ ਵੱਧ ਦੇ ਰਹੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਕੋਈ ਟ੍ਰੀਟਮੈਂਟ ਆਪਣਾ ਲੈਣਾ ਚਾਹਵੇ, ਉਹ ਏਪੀ ਹਸਪੀਟਲ ਅੰਮ੍ਰਿਤਸਰ ਜ਼ਰੂਰ ਪਹੁੰਚ ਕਰੇ ਇੱਕ ਵਾਰੀ।
ਕਿਹੜੇ ਕੈਂਪ ਦੀਆਂ ਦਵਾਈਆਂ ਤੁਸੀਂ ਦੇ ਰਹੇ ਹੋ?
ਅੱਜ ਟੀਮ ਸਾਡੀ ਏਪੀ ਹਸਪੀਟਲ ਅੰਮ੍ਰਿਤਸਰ ਤੋਂ ਪਹੁੰਚੀ ਹੈ ਇੱਥੇ ਪਿੰਡ ਨਡਾਲੇ ਦੇ ਵਿੱਚ। ਨ- ਮੈਂ ਪਿੰਡ ਨਡਾਲਾ ਰਾਏਪੁਰ ਦੇ ਵਿੱਚ, ਪੀਰ ਬਖਸ਼ ਦੇ ਵਿੱਚ ਅੱਜ ਕੈਂਪ ਆਰਗੇਨਾਈਜ਼ ਕੀਤਾ ਏਪੀ ਹਸਪੀਟਲ ਅੰਮ੍ਰਿਤਸਰ ਵੱਲੋਂ, ਜਿਸ ਵਿੱਚ ਇਸ ਕੈਂਪ ਦੇ ਵਿੱਚ ਹਾਰਟ, ਬੀਪੀ, ਸ਼ੂਗਰ ਵਾਲੇ ਮਰੀਜ਼ਾਂ ਨੂੰ ਦੇਖਿਆ ਜਾਊਗਾ, ਕਿਉਂਕਿ ਬੀਪੀ ਤੇ ਸ਼ੂਗਰ ਇੱਕ ਇਦਾਂ ਦੀ ਅੱਜਕੱਲ ਕਾਮਨ ਜਿਹੀ ਡਿਸੀਜ਼ ਬਣ ਗਈ ਹੈ ਜਿਹਦਾ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਬੀਪੀ ਵੱਧ ਰਿਹਾ, ਕਈਆਂ ਨੂੰ ਸ਼ੂਗਰ ਹੋ ਰਹੀ ਹੈ। ਲੋਕੀ ਸੋਚੀ ਜਾਂਦੇ ਕਿ ਸ਼ਾਇਦ ਵੈਸੇ ਹੀ ਦਰਦਾਂ ਨੇ, ਬਟ ਉਹਨਾਂ ਨੂੰ ਹੋਰ ਨਾ ਹੋਰ ਕੋਈ ਨਾ ਕੋਈ ਡਾਇਗਨੋਸਿਸ ਹੁੰਦਾ ਜਿਹਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਅੱਜ ਕੱਲ ਦਾ ਜੋ ਵੀ ਜੰਕ ਫੂਡ ਹੈ, ਜੰਕ ਫੂਡ ਦੇ ਕਾਰਨ ਪੇਸ਼ੈਂਟ ਨੂੰ ਨਹੀਂ, ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਕਰ ਕੀ ਰਿਹਾ ਹਾਂ। ਉਹ ਖਾਣ ਦੇ ਚੱਕਰ 'ਚ ਹੁੰਦੇ ਨੇ ਕਿ ਮੈਂ ਜੰਕ ਫੂਡ ਖਾ ਲਾਂ, ਆਇਲੀ ਫੂਡਸ ਖਾ ਲਾਂ। ਸੋ ਖਾਦਾਂ ਵੀ ਉੱਦਾਂ ਦੀਆਂ ਨੇ, ਸੋ ਫੂਡ ਵੀ ਉੱਦਾਂ ਦੇ ਨੇ, ਜਿਹਦੇ ਕਰਕੇ ਪੇਸ਼ੈਂਟ ਨੂੰ ਆਪਣਾ ਹੀ ਨਹੀਂ ਪਤਾ ਲੱਗਦਾ ਕਿ ਆਪਾਂ ਕਰ ਕੀ ਰਹੇ ਹਾਂ। ਸੋ ਇਹ ਕੈਂਪ ਜਿਹੜਾ ਵਾ, ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਲਗਾਇਆ ਗਿਆ ਹੈ। ਇਹਦੇ ਵਿੱਚ E C G, blood sugars and ਹੋਰ ਵੀ ਬਲੱਡ ਟੈਸਟ ਕੀਤੇ ਜਾ ਰਹੇ ਨੇ। ਦਵਾਈਆਂ ਮੁਫਤ ਨੇ। ਪੇਸ਼ੈਂਟ ਨੂੰ ਪੇਸ਼ੈਂਟ ਦੀ ਬਿਮਾਰੀ ਦੱਸੀ ਜਾ ਰਹੀ ਹੈ ਕਿ ਤੁਹਾਨੂੰ ਪ੍ਰੋਬਲਮ ਕੀ ਚੱਲ ਰਹੀ ਹੈ, ਤਾਂ ਜੋ ਉਹ ਜਾਗਰੂਕ ਹੋ ਕੇ ਉਹਦਾ ਟ੍ਰੀਟਮੈਂਟ ਕਰਾ ਸਕਣ ਤੇ ਫਰਦਰ ਜੋ ਵੀ ਇਨਵੈਸਟੀਗੇਸ਼ਨਸ ਜਾਂ ਟ੍ਰੀਟਮੈਂਟ ਚੱਲਣਾ ਹੈ, ਉਹ ਆਪਣਾ ਪ੍ਰੋਸੀਡਿੰਗ ਚ ਲੈ ਸਕਣ ਤੇ ਬਿਲਕੁਲ ਠੀਕ ਹੋ ਜਾਣ।
ਤੁਹਾਨੂੰ ਲੱਗਦਾ
ਦਸ ਪਰਸੈਂਟ ਅੱਜਕੱਲ ਫੂਡ ਦੇ ਵਿੱਚ ਤੁਹਾਨੂੰ ਨਹੀਂ ਪਤਾ ਕੀ ਹੈ, ਕੀ ਨਹੀਂ ਹੈ।
ਜੋ ਵੀ ਸ਼ਾਪਕੀਪਰ ਤੁਹਾਨੂੰ ਦੇ ਰਿਹਾ ਹੈ, ਉਹ ਤੁਹਾਨੂੰ ਬਣਾ ਕੇ ਉਹ ਫਰੈਸ਼ ਆਇਲ ਹੈ ਜਾਂ ਅ, ਮਤਲਬ ਕਦੋਂ ਦਾ ਪਿਆ, ਕੁਝ ਵੀ ਤੁਹਾਨੂੰ ਆਈਡੀਆ ਨਹੀਂ ਹੈਗਾ। ਸੋ ਇਹਦੇ ਲਈ ਅ, ਮੈਂ ਇਹੀ ਅਪੀਲ ਕਰਦਾ ਲੋਕਾਂ ਅੱਗੇ ਕਿ ਫਾਸਟ ਫੂਡ ਨੂੰ ਅਵੋਇਡ ਕੀਤਾ ਜਾਵੇ, ਬਾਹਰ ਦਾ ਘੱਟ ਤੋਂ ਘੱਟ ਖਾਧਾ ਪੀਤਾ ਜਾਵੇ, ਸੈਰ ਕੀਤੀ ਜਾਵੇ, ਜ਼ਿਆਦਾ ਤੋਂ ਜ਼ਿਆਦਾ ਯੋਗਾ ਕੀਤੀਆਂ ਜਾਣ, ਐਕਸਰਸਾਈਜ਼ਸ ਕੀਤੀਆਂ ਜਾਣ। ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਡਾਕਟਰ ਕੋਲ ਜਾ ਕੇ ਕੰਸਲਟੇਸ਼ਨ ਜ਼ਰੂਰ ਲਈ ਜਾਵੇ। ਇਹ ਨਾ ਕਰੀਏ ਕਿ ਆਪਾਂ ਪਿੰਡ 'ਚ ਬੈਠੇ ਹਾਂ ਤੇ ਆਪਾਂ ਸਿਰਫ ਕੰਸਲਟੇਸ਼ਨ ਪਿੰਡ ਦੇ ਡਾਕਟਰ ਕੋਲ ਲੈ ਲਈ। ਜੋ ਚੀਜ਼ਾਂ ਅ, ਮਤਲਬ ਇੱਕ ਵੱਡੇ ਸੈਂਟਰ 'ਚ ਜਾ ਕੇ, ਜੋ ਇੱਕ ਵੱਡੇ ਪੱਧਰ ਤੇ ਜਾ ਕੇ ਆਪਾਂ ਡਾਕਟਰ ਕੋਲ ਹੈ, ਉਹ ਵੈਰੀਫਾਈ ਕਰਾ ਸਕੀਏ, ਤਾਂ ਜੋ ਸਾਨੂੰ ਅੱਗੇ ਚੱਲ ਕੇ ਫਰਦਰ ਸਾਨੂੰ ਕੋਈ ਵੀ ਇਸ਼ੂ ਨਾ ਆਵੇ, ਕੋਈ ਵੀ ਮੈਡੀਕਲ ਪ੍ਰੋਬਲਮ ਨਾ ਆਵੇ।